ਇਹ ਪੰਜਾਬ ਯੂਨੀਵਰਸਿਟੀ ਨਹੀਂ, ਪੰਜਾਬ ਦੇ ਬੱਚਿਆਂ ਦੇ ਭਵਿੱਖ ਨੂੰ ਬਚਾਉਣ ਵਾਲੀ ਲੜਾਈ ਹੈ।
ਇਹਨਾਂ ਦਾ ਮੰਤਰੀ ਹੈ ਜਿਹੜਾ ਸੋਮ ਪ੍ਰਕਾਸ਼, ਉਹ ਆ ਕੇ ਇਹ ਬਿਆਨ ਦਿੰਦਾ ਹੈ ਵੀ ਜੇ ਅਸੀਂ ਧਾਰਾ ਤਿੰਨ ਸੌ ਸੱਤਰ ਹਟਾ ਸਕਦੇ, ਅਸੀਂ ਸੈਨੇਟ ਭੰਗ ਕਰ ਸਕਦੇ ਹਾਂ।
ਬਜਟ ਕਿਉਂ ਘੱਟ ਦਿੱਤਾ ਜਾਂਦਾ ਹੈ ਜਾਂ ਕਿਸ ਤਰੀਕੇ ਦੇ ਨਾਲ ਇਹ ਪੂਰਾ ਜਿਹੜਾ ਮਾਮਲਾ ਚੱਲਦਾ ਹੈ?
ਯੂਨੀਵਰਸਿਟੀ ਦੀ ਜਿਹੜੀ ਫੰਡਿੰਗ ਹੈ ਉਹ ਲਗਾਤਾਰ ਕੇਂਦਰ ਸਰਕਾਰ ਵੀ ਘਟਾਉਂਦੀ ਰਹੀ ਹੈ, ਉਹ ਪੰਜਾਬ ਸਰਕਾਰ ਵੀ ਘਟਾਉਂਦੀ ਰਹੀ ਹੈ। ਸਾਰੀਆਂ ਵਿੱਦਿਅਕ ਅਦਾਰਿਆਂ ਦਾ ਕੇਂਦਰੀਕਰਨ ਕਰਨਾ ਹੈ, ਉਹਨਾਂ ਦਾ ਭਗਵਾਂਕਰਨ ਕਰਨਾ ਹੈ।
ਕਿਹੜੇ ਐਸੇ ਬਦਲਾਵ ਨੇ ਕਿ ਜਿਹੜੇ ਸੈਂਟਰ ਕਰਨਾ ਚਾਹੁੰਦੀ ਹੈ ਔਰ ਉਸ ਦਾ ਮੋਟਿਵ ਕੀ ਹੋਊ?
bjp ਆਰਐਸਐਸ ਉਹਦਾ ਇੱਕ ਬਹੁਤ ਹੀ ਕਲੀਅਰ ਕੱਟ ਏਜੰਡਾ ਹੈ, ਜਿਹਨੂੰ ਅਸੀਂ ਫਾਸਿਸਟ ਸਰਕਾਰ ਕਹਿੰਦੇ ਹਾਂ। ਘੱਟ ਗਿਣਤੀਆਂ ਦੀ ਦੁਸ਼ਮਣ ਹੈ, ਜਿਹੜੀ ਹਰ ਤਰ੍ਹਾਂ ਦੀਆਂ ਵੱਖਰੀਆਂ ਪਛਾਣਾਂ ਦੀ ਦੁਸ਼ਮਣ ਹੈ, ਜਿਹੜੀ ਭਾਸ਼ਾਵਾਂ ਦੀ ਦੁਸ਼ਮਣ। ਇਤਿਹਾਸ ਹੈ, ਆਪਾਂ ਨੂੰ ਵੀ ਪਤਾ ਹੈ ਵੀ ਉਹ ਧਾਰਮਿਕ ਘਟਨਾਵਾਂ ਨਹੀਂ ਹੋਈਆਂ, ਉਹਨਾਂ ਚੀਜ਼ਾਂ ਨੂੰ ਇਹੋ ਜਿਹੀਆਂ ਰਿਸਰਚਸ ਕਰਨਾ ਵੀ ਗਾਂ ਦਾ ਜਿਹੜਾ ਗੋਹਾ ਹੈ ਉਹ ਬਹੁਤ ਚੰਗਾ ਹੈ। ਸਰਕਾਰਾਂ ਚਾਹੁੰਦੀਆਂ ਨੇ ਅਸੀਂ ਆਪਦੇ ਇਤਿਹਾਸ ਤੋਂ, ਅਸੀਂ ਆਪਦੇ ਸੱਭਿਆਚਾਰ ਤੋਂ, ਅਸੀਂ ਆਪਣੀ ਵਿਗਿਆਨ ਤੋਂ ਟੁੱਟੀਏ। ਕਦੇ ਵੈਦਿਕ ਸਿੱਖਿਆ ਦੇ ਨਾਮ ਉੱਤੇ, ਕਦੇ ਜੋਤਿਸ਼ ਦੇ ਨਾਮ ਉੱਤੇ ਕੋਰਸ ਸ਼ੁਰੂ ਕਰਨ ਦੀ ਕੋਸ਼ਿਸ਼ ਕੀਤੀ, ਉਹਨੂੰ ਹਮੇਸ਼ਾ ਸੈਨੇਟ ਰੋਕਦੀ ਰਹੀ ਹੈ। ਪਰ ਅੱਜ ਦੇ ਟਾਈਮ ਦੇ ਵਿੱਚ ਜੇ ਸੈਨੇਟ ਨਹੀਂ ਹੈ ਤਾਂ ਫਿਰ ਉਹ ਇਹੋ ਜਿਹੇ ਕੋਰਸ ਹੁਣ ਸ਼ੁਰੂ ਕਰਨ 'ਚ ਕਾਮਯਾਬ ਵੀ ਹੋ ਰਹੇ ਨੇ।
ਕਿ ਜਿਹੜੀ ਸੂਬਾ ਸਰਕਾਰ ਹੈ ਉਹਦੀ ਕਮਜ਼ੋਰੀ ਰਹੀ ਹੈ ਕਿ ਅੱਜ ਇਹ ਦਿਨ ਦੇਖਣੇ ਪੈ ਰਹੇ ਨੇ।
ਬਿਲਕੁਲ ਬਿਲਕੁਲ। ਉਦੋਂ ਇਹ ਗੱਲ ਵੀ ਔਨ ਰਿਕਾਰਡ ਆਉਂਦੀ ਹੈ ਵੀ ਦੋ ਹਜ਼ਾਰ ਅੱਠ ਨੌ ਦੇ ਵਿੱਚ ਬਾਦਲ ਸਰਕਾਰ ਐਨ ਓ ਸੀ ਦੇ ਦਿੰਦੀ ਹੈ ਵੀ ਇਹਨੂੰ ਬਣਾ ਲਓ ਸੈਂਟਰਲ ਯੂਨੀਵਰਸਿਟੀ। ਉਹ ਸਿਰਫ ਵੋਟਾਂ ਤੱਕ ਸੀਮਤ ਰਹਿ ਗਏ ਨੇ, ਉਹਨਾਂ ਨੂੰ ਸਿਰਫ ਗਿਣਤੀਆਂ ਮਿਣਤੀਆਂ ਤੱਕ ਸੀਮਤ ਹੈ। ਜਦੋਂ ਲਾਉਣੇ ਬੰਦੇ ਤੁਸੀਂ ਟੇਢੇ ਤਰੀਕਾ ਨਾ ਇਹ ਫੜੋ ਜਾਂ ਐਂ ਫੜੋ, ਫੜ ਤਾਂ ਤੁਸੀਂ ਹੀ ਰਹੇ ਹੋ ਨਾ। ਬਹੁਤ ਸਾਰੇ ਲੋਕ ਨੇ ਜਿਹੜੇ ਇਹ ਕਹਿ ਰਹੇ ਆ ਵੀ ਇਹ ਕਿਸਾਨ ਇੱਥੇ ਕੀ ਕਰਨ ਆਏ ਨੇ, ਮਤਲਬ ਇਹ ਤਾਂ ਵਿਦਿਆਰਥੀ ਹੈ ਨਹੀਂ, ਇਕੱਲੇ ਵਿਦਿਆਰਥੀਆਂ ਦਾ ਮਸਲਾ ਕਿਉਂ?
ਸੋ ਪੰਜਾਬ ਯੂਨੀਵਰਸਿਟੀ ਦੇ ਵਿੱਚ ਜੋ ਸੈਨੇਟ ਦਾ ਲੈ ਕੇ ਮਾਮਲਾ ਚੱਲ ਰਿਹਾ ਹੈ ਔਰ ਮੋਰਚਾ ਵੀ ਜਿਹੜਾ ਸਟੂਡੈਂਟਸ ਵੱਲੋਂ ਉੱਥੇ ਲਗਾਇਆ ਜਾ ਰਿਹਾ, ਤਾਂ ਮੈਂ ਇੱਕ ਤੁਹਾਡੀ ਮੁਲਾਕਾਤ ਜਿਹੜੀ ਆ ਹੁਣ ਕਰਵਾਉਣ ਚੱਲਿਆ, ਜੋ ਕਿ ਹੁਣ ਹਾਈ ਕੋਰਟ ਦੀ ਵਕੀਲ ਬਣ ਚੁੱਕੇ ਨੇ ਅਮਨਦੀਪ ਕੌਰ, ਔਰ ਪਹਿਲਾਂ ਪੰਜਾਬ ਯੂਨੀਵਰਸਿਟੀ ਦੇ ਸਟੂਡੈਂਟ ਰਹੇ ਨੇ। ਉਹਨਾਂ ਨੇ ਬਹੁਤ ਸਾਰੀ ਐਕਟੀਵਿਟੀਜ਼ ਦੇ ਵਿੱਚ ਪਾਰਟਿਸਿਪੇਟ ਕੀਤਾ ਔਰ ਅੱਜ ਮੇਰੇ ਨਾਲ ਨੇ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਹਮਦਰਦ ਟੀਵੀ।
ਬਹੁਤ ਬਹੁਤ ਧੰਨਵਾਦ ਜੀ।
ਤੇ ਅੱਜ ਜਿਹੜੇ ਸਟੂਡੈਂਟਸ ਇੱਕ ਵਾਰ ਫੇਰ ਤੋਂ ਮੋਰਚਾ ਲਗਾ ਕੇ ਬੈਠੇ ਨੇ, ਇਹ ਮਾਮਲਾ ਜਿਹੜਾ ਹੈ ਕਾਫੀ ਪੁਰਾਣਾ ਹੈ ਔਰ ਜਦੋਂ ਤੁਸੀਂ ਵੀ ਯੂਨੀਵਰਸਿਟੀ ਦੇ ਵਿੱਚ ਸੀਗੇ ਉਦੋਂ ਤੁਸੀਂ ਵੀ ਇਹਨਾਂ ਚੀਜ਼ਾਂ ਦੇ ਵਿੱਚ ਸ਼ਮੂਲੀਅਤ ਕੀਤੀ ਹੈ, ਇੱਦਾਂ ਦੇ ਕਈ ਜਿਹੜੇ ਪ੍ਰੋਟੈਸਟ ਵੀ ਹੋਏ, ਸਭ ਕੁਝ ਚੀਜ਼ਾਂ ਹੋਈਆਂ। ਤੁਹਾਡੇ ਤੋਂ ਜਾਣਨਾ ਇਹ ਚਾਹੁੰਦਾ ਕਿ ਜਿਵੇਂ ਕਿ ਹੁਣ ਕੇਂਦਰ ਸਰਕਾਰ ਇਹ ਦਾਅਵਾ ਕਰਦੀ ਹੈ ਕਿ ਅਸੀਂ ਖਰਚਾ ਵੱਧ ਕਰਦੇ ਹਾਂ ਜਾਂ ਉਹਨਾਂ ਦੀ ਇੱਕ ਅਥਾਰਟੀ ਉਹ ਸ਼ੋਅ ਕਰਦੇ ਨੇ, ਤਾਂ ਪੰਜਾਬ ਜਿਹੜੀਆਂ ਪਿੱਛੇ ਦੀਆਂ ਸਰਕਾਰਾਂ ਰਹੀਆਂ ਜਾਂ ਹੁਣ ਹੈ, ਉਹ ਘੱਟ ਕਿਉਂ ਰਹਿ ਜਾਂਦੇ ਨੇ, ਬਜਟ ਕਿਉਂ ਘੱਟ ਦਿੱਤਾ ਜਾਂਦਾ ਹੈ ਜਾਂ ਕਿਸ ਤਰੀਕੇ ਦੇ ਨਾਲ ਇਹ ਪੂਰਾ ਜਿਹੜਾ ਮਾਮਲਾ ਚੱਲਦਾ ਹੈ?
ਅਸਲ ਵਿੱਚ ਗੱਲ ਇਹਦੇ ਤੋਂ ਨਹੀਂ ਤੈਅ ਹੁੰਦੀ ਵੀ ਕੌਣ ਕਿੰਨਾ ਫੰਡ ਦਿੰਦਾ ਹੈ, ਗੱਲ ਇਹਦੇ ਤੋਂ ਤੈਅ ਹੁੰਦੀ ਹੈ ਵੀ ਕਿਹਦਾ ਇਤਿਹਾਸਕ ਤੌਰ ਤੇ, ਹਿਸਟੋਰਿਕ ਤੌਰ ਤੇ ਕਲੇਮ ਬਣਦਾ ਹੈ।
ਹੂੰ ਹੂੰ
ਯੂਨੀਵਰਸਿਟੀ ਬਣਾਈ ਗਈ ਸੀ ਉਸ ਵੇਲੇ ਅੰਗਰੇਜ਼ਾਂ ਦੇ ਵੇਲੇ ਅਠਾਰਾਂ ਸੌ ਬਿਆਸੀ ਦੇ ਵਿੱਚ ਇਸ ਖਿੱਤੇ ਦੇ ਵਿੱਚ, ਤਾਂ ਕਿ ਇਸ ਖਿੱਤੇ ਨੂੰ ਪ੍ਰਮੋਟ ਕਰ ਸਕੇ।
ਜੀ।
ਪੰਜਾਬੀ ਭਾਸ਼ਾ, ਪੰਜਾਬ ਦੇ ਆਸ-ਪਾਸ ਦੇ ਕਾਲਜ ਉਹਦੇ ਨਾਲ ਜੋੜੇ ਗਏ ਸੀ। ਤੇ ਉਦੋਂ ਉਦੋਂ ਵੀ ਲੋਕਾਂ ਨੇ ਆਪਦੇ ਪੈਸੇ ਦੇ ਨਾਲ, ਉਦੋਂ ਰਿਆਸਤਾਂ ਹੁੰਦੀਆਂ ਸੀ, ਹੋਰ ਲੋਕ ਹੁੰਦੇ ਸੀ, ਉਹਨਾਂ ਨੇ ਪੈਸਾ ਦਿੱਤਾ ਉਹਦੇ ਲਈ, ਉਹਦੇ ਨਾਲ ਇਹ ਯੂਨੀਵਰਸਿਟੀ ਜਿਹੜੀ ਬਣੀ ਆ ਹੋਂਦ ਦੇ ਵਿੱਚ ਆਈ ਹੈ। ਲੋਕਾਂ ਨੇ ਆਪਦੀ ਜ਼ਮੀਨ ਦਿੱਤੀ। ਉਹ ਤੋਂ ਬਾਅਦ ਲਗਾਤਾਰ ਇਹ ਯੂਨੀਵਰਸਿਟੀ ਲਾਹੌਰ 'ਚ ਪਹਿਲਾਂ ਚੱਲਦੀ ਹੈ, ਜਿਹਨੂੰ ਅੱਜ ਯੂਨੀਵਰਸਿਟੀ ਆਫ ਦੀ ਪੰਜਾਬ ਦੇ ਨਾਮ ਨਾਲ ਚੱਲਦੇ ਜਾਣਦੇ ਆ।
ਹੂੰ
ਤੇ ਉਹ ਤੋਂ ਬਾਅਦ ਜਦੋਂ ਇੱਧਰ ਵੰਡ ਤੋਂ ਬਾਅਦ ਅਸੀਂ ਇੱਥੇ ਲੈ ਕੇ ਆਉਂਦੇ ਹਾਂ, ਪੰਜਾਬ ਦੇ ਲੋਕ ਇੱਥੇ ਲੈ ਕੇ ਆਉਂਦੇ ਨੇ, ਫਿਰ ਚੰਡੀਗੜ੍ਹ ਦੇ ਵਿੱਚ ਇਹ ਯੂਨੀਵਰਸਿਟੀ ਦੀ ਸਥਾਪਨਾ ਹੁੰਦੀ ਹੈ।
ਹੂੰ ਜੀ।
ਤਾਂ ਉਸ ਵੇਲੇ ਜਦੋਂ ਸੰਤਾਲੀ ਚ ਵੰਡ ਤੋਂ ਬਾਅਦ ਇੱਧਰ ਆਉਂਦੀ ਹੈ, ਤਾਂ ਉਦੋਂ ਦੀ ਈਸਟ ਪੰਜਾਬ ਯੂਨੀਵਰਸਿਟੀ ਐਕਟ ਬਣਾਇਆ ਜਾਂਦਾ ਉੱਨੀ ਸੌ ਸੰਤਾਲੀ, ਜਿਹਦੇ ਤਹਿਤ ਇਹ ਤੈਅ ਕੀਤਾ ਜਾਂਦਾ ਵੀ ਇਸ ਯੂਨੀਵਰਸਿਟੀ ਦਾ ਜਿਵੇਂ ਪਹਿਲਾਂ ਚੱਲਦਾ ਆ ਰਿਹਾ ਸੀ, ਪਹਿਲਾਂ ਵੀ ਸੈਨੇਟ ਇੱਕ ਬਾਡੀ ਹੁੰਦੀ ਹੈ ਜਿਹੜੀ ਕਿ ਆਪਾਂ ਕਹਿ ਲਈਏ ਵੀ ਜਿਵੇਂ ਆਪਣੇ ਦੇਸ਼ 'ਚ ਆਪਾਂ ਪਾਰਲੀਮੈਂਟ ਚੁਣ ਕੇ ਭੇਜਦੇ ਹਾਂ, ਉਵੇਂ ਯੂਨੀਵਰਸਿਟੀ ਦੇ ਅੰਦਰ ਇੱਕ ਸੈਨੇਟ ਹੈ ਜਿਹਦੇ ਵਿੱਚ ਕੁਝ ਕੁ ਲੋਕਾਂ ਦੇ ਕੋਲ ਖਾਸ ਪਾਵਰਾਂ ਨੇ ਵੋਟ ਪਾਉਣ ਦੀਆਂ, ਜਿਹਦੇ ਵਿੱਚੋਂ ਪ੍ਰਿੰਸੀਪਲ ਚੁਣੇ ਜਾਂਦੇ ਨੇ, ਅਧਿਆਪਕ ਚੁਣੇ ਜਾਂਦੇ ਨੇ।
ਹੂੰ ਹੂੰ ਹੂੰ
ਤੇ ਖਾਸ ਤੌਰ ਤੇ ਸਭ ਤੋਂ ਵੱਡੀ ਗੱਲ ਹੁੰਦੀ ਹੈ ਵੀ ਜਿਹੜਾ ਵੀ ਵਿਦਿਆਰਥੀ ਯੂਨੀਵਰਸਿਟੀ ਚੋਂ ਪੜ੍ਹ ਕੇ ਨਿਕਲਿਆ, ਜਿਹਨੂੰ ਅਸੀਂ ਅਲੂਮਨਾਈ ਕਹਿੰਦੇ ਹਾਂ, ਉਹ ਵੋਟਾਂ ਪਾਉਂਦੇ ਨੇ ਤੇ ਉਹ ਲੱਖਾਂ ਦੀ ਗਿਣਤੀ ਦੇ ਵਿੱਚ ਅੱਜ ਨੇ।
ਹੂੰ
ਉਹ ਪੂਰੇ ਪੰਜਾਬ, ਹਰਿਆਣਾ, ਹਿਮਾਚਲ, ਦਿੱਲੀ, ਉੱਤਰਾਖੰਡ, ਯੂਪੀ, ਆਸ-ਪਾਸ ਦੇ ਸਾਰੇ ਸੂਬਿਆਂ ਦੇ ਵਿੱਚ ਉਹਨਾਂ ਦੇ ਬੂਥ ਬਣਦੇ ਨੇ ਬਕਾਇਦਾ ਜਦੋਂ ਸੈਨੇਟ ਦੀਆਂ ਚੋਣਾਂ ਹੁੰਦੀਆਂ ਨੇ।
ਜੀ।
ਉਹ ਫਿਰ ਵੋਟਾਂ ਪਾ ਕੇ ਆਪਦੇ ਕੁਝ ਬੰਦੇ ਇਲੈਕਟ ਕਰਦੇ ਨੇ ਪੰਦਰਾਂ ਦੀ ਗਿਣਤੀ ਦੇ ਵਿੱਚ। ਹੁਣ ਜਿਹੜੀ ਪਿਛਲੀ ਸੈਨੇਟ ਬਣਾਈ ਗਈ ਸੀ, ਉਹ ਇਕਾਨਵੇਂ ਮੈਂਬਰੀ ਸੈਨੇਟ ਬਹੁਤ ਲੰਬੇ ਸਮੇਂ ਤੋਂ ਚੱਲਦੀ ਆ ਰਹੀ ਹੈ ਜਦੋਂ ਤੋਂ ਆਹ ਐਕਟ ਬਣਿਆ।
ਜੀ।
ਉਸ ਇਕਾਨਵੇਂ ਮੈਂਬਰੀ ਸੈਨੇਟ ਦੇ ਵਿੱਚ ਪਹਿਲਾਂ ਕੀ ਹੁੰਦਾ ਸੀਗਾ ਵੀ ਪੰਜਾਬ ਸਰਕਾਰ ਹੁੰਦੀ ਸੀ। ਪੰਜਾਬ ਛਿਆਹਠ 'ਚ ਵੰਡਿਆ ਗਿਆ, ਉਹਦੇ ਵਿੱਚੋਂ ਹਰਿਆਣਾ, ਹਿਮਾਚਲ ਨਿਕਲੇ। ਉਸ ਵੇਲੇ ਤੱਕ ਉਹਦੇ ਵਿੱਚੋਂ ਹਰਿਆਣੇ ਤੇ ਹਿਮਾਚਲ ਦੀ ਵੀ ਸਾਂਝੀ ਰਹੀ ਯੂਨੀਵਰਸਿਟੀ, ਕਿਉਂਕਿ ਉਹਨਾਂ ਕੋਲ ਆਪਦੀਆਂ ਯੂਨੀਵਰਸਿਟੀਆਂ ਨਹੀਂ ਸੀ।
ਹੂੰ
ਪਰ ਇਹ ਐਕਟ ਦੇ ਵਿੱਚ ਹੀ ਦਰਜ ਕੀਤਾ, ਇਹ ਸੋਧ ਕਰ ਦਿੱਤੀ ਗਈ ਸੀ ਵੀ ਜਦੋਂ ਉਹਨਾਂ ਕੋਲ ਆਪਦੀਆਂ ਯੂਨੀਵਰਸਿਟੀਜ਼ ਆ ਜਾਣਗੀਆਂ, ਉਹ ਆਪਦੇ ਕਾਲਜ ਇਹ ਤੋਂ ਬਾਹਰ ਲੈ ਜਾਣਗੇ, ਫੰਡ ਵੀ ਇਹਦੇ ਵਿੱਚੋਂ ਬਾਹਰ ਕੱਢ ਲੈਣਗੇ ਤੇ ਉਸ ਤੋਂ ਬਾਅਦ ਇਹ ਪੰਜਾਬ ਨੂੰ ਦੇ ਦਿੱਤੀ ਜਾਊਗੀ।
ਪੰਜਾਬ ਨੂੰ ਦੇ।
ਹੁੰਦਾ ਕਿ ਸੱਤਰ ਦੇ ਵਿੱਚ, ਪਚੱਤਰ ਦੇ ਵਿੱਚ ਹਿਮਾ ਹਿਮਾਚਲ ਤੇ ਹਰਿਆਣਾ ਦੋਨਾਂ ਦੀਆਂ ਯੂਨੀਵਰਸਿਟੀਆਂ ਬਣਦੀਆਂ ਨੇ, ਐਚ ਪੀ ਯੂ ਸ਼ਿਮਲਾ ਬਣਦੀ ਹੈ, ਇੱਥੇ ਕੁਰੂਕਸ਼ੇਤਰ ਯੂਨੀਵਰਸਿਟੀ ਬਣਦੀ ਹੈ।
ਹੂੰ
ਇਹ ਦੋਨੇ ਆਪਦੇ ਕਾਲਜ ਕੱਢ ਲੈਂਦੇ ਨੇ ਇਹਦੇ ਵਿੱਚੋਂ ਬਾਹਰ, ਫੰਡਾਂ ਦੇ ਫੰਡ ਵੀ ਦੇਣਾ ਬੰਦ ਕਰ ਦਿੰਦੇ ਨੇ। ਤੇ ਜਿਹੜੇ ਇਹਨਾਂ ਦੇ ਮੈਂਬਰ ਹੁੰਦੇ ਨੇ, ਜਿਵੇਂ ਪੰਜਾਬ ਦਾ ਸੀ ਐਮ ਐਕਸ ਅਫੀਸ਼ੀਓ ਮੈਂਬਰ ਹੈ, ਪੰਜਾਬ ਦਾ ਜਿਹੜਾ ਉਹ ਹਾਇਰ ਐਜੂਕੇਸ਼ਨ ਮਿਨਿਸਟਰ ਹੈ ਉਹ ਵੀ ਐਕਸ ਅਫੀਸ਼ੀਓ ਮੈਂਬਰ ਹੈ, ਉਹ ਵੀ ਹਰਿਆਣੇ ਹਿਮਾਚਲ ਦੇ ਬਾਹਰ ਹੋ ਜਾਂਦੇ ਨੇ।
ਜੀ।
ਪਰ ਹਰਿਆਣਾ ਹਿਮਾਚਲ ਨੂੰ ਬਾਹਰ ਜਦੋਂ ਨਿਕਲਦੇ ਨੇ ਤਾਂ ਨਾਲ ਦੀ ਨਾਲ ਕੇਂਦਰ ਆਪਦੀ ਲੱਤ ਫਸਾ ਲੈਂਦਾ ਇਸ ਯੂਨੀਵਰਸਿਟੀ 'ਚ।
ਹੂੰ
ਉਦੋਂ ਤੋਂ ਕੇਂਦਰ ਨੇ ਇਸ ਯੂਨੀਵਰਸਿਟੀ ਨੂੰ ਇੱਕ ਸਾਂਝੀ ਯੂਨੀਵਰਸਿਟੀ ਦੇ ਤੌਰ ਤੇ ਹੀ ਪ੍ਰੋਜੈਕਟ ਕੀਤਾ। ਉਸ ਵੇਲੇ ਦੀਆਂ ਜਿੰਨੀਆਂ ਸਰਕਾਰਾਂ ਸੀ, ਉਹਨਾਂ ਨੇ ਉਸ ਵੇਲੇ ਕੋਈ ਉੱਦਮ ਨਹੀਂ ਚੱਕਿਆ, ਕੋਈ ਹਾਂ ਮਤਲਬ ਰੌਲਾ ਨਹੀਂ ਪਾਇਆ ਵੀ ਕਿੱਥੇ ਦਾ ਅਸੀਂ ਚੰਡੀਗੜ੍ਹ ਮੰਗਣਾ, ਕਿੱਥੇ ਤੁਸੀਂ ਇਹ ਵੀ ਯੂਨੀਵਰਸਿਟੀ ਆਪਦੇ ਹੱਥੋਂ ਜਾਣ ਦੇ ਰਹੇ ਹੋ।
ਹੂੰ
ਤੇ ਉਦੋਂ ਤੋਂ ਲੈ ਕੇ ਲਗਾਤਾਰ ਇਹੀ ਚੱਲਦਾ ਰਿਹਾ ਵੀ ਕੇਂਦਰ ਤੇ ਪੰਜਾਬ ਸਰਕਾਰ ਸੱਠ ਚਾਲੀ ਦੇ ਰੇਸ਼ੋ ਦੇ ਵਿੱਚ ਇਹਨੂੰ ਫੰਡ ਦਿੰਦੇ ਆਏ ਨੇ ਤੇ ਉਹਨਾਂ ਦੇ ਵੀ ਬੰਦੇ ਕੇਂਦਰ ਦੇ ਮੰਤਰੀ ਨੋਮੀਨੇਟ ਹੁੰਦੇ ਨੇ, ਇੱਧਰੋਂ ਪੰਜਾਬ ਦੇ ਵਿੱਚੋਂ ਬੰਦੇ ਬਣਦੇ ਨੇ ਤੇ ਕੇਂਦਰ ਇਹਨੂੰ ਜਿਵੇਂ ਆਪਾਂ ਕਹਿ ਲਈਏ ਇੱਕ ਸਾਂਝੀ ਯੂਨੀਵਰਸਿਟੀ ਬਣਾ ਕੇ ਰੱਖਤਾ। ਪਰ ਫਿਰ ਵੀ ਭਾਵੇਂ ਯੂਨੀਵਰਸਿਟੀ ਸਾਂਝੀ ਸੀ, ਇਹਦੇ 'ਚ ਕੇਂਦਰ ਤੇ ਪੰਜਾਬ ਸਰਕਾਰ ਫੰਡ ਦਿੰਦੀਆਂ ਰਹੀਆਂ, ਪਰ ਫਿਰ ਵੀ ਜਿਹੜੀ ਇਹਦੀ ਕੰਮ ਕਰਨਾ ਸੀ ਉਹ ਇੰਡੀਪੈਂਡੈਂਟ ਰਿਹਾ, ਉਹ ਇੱਕ ਆਟੋਨੋਮਸ ਸਟਰਕਚਰ ਸੀਗਾ।
ਹੂੰ ਹੂੰ ਰਾਈਟ।
ਸੈਨੇਟ ਸਿੱਧੀ ਕਿਸੇ ਦੇ ਕੰਟਰੋਲ 'ਚ ਨਹੀਂ, ਉਹਦੇ ਵਿੱਚ ਬਹੁਤੇ ਬੰਦੇ ਚੁਣ ਕੇ ਆਉਂਦੇ ਰਹੇ ਨੇ ਤੇ ਉਹ ਜਿਹੜੇ ਬਹੁਤੇ ਚੁਣੇ ਹੋਏ ਬੰਦੇ ਆ ਅੱਜ ਉਹੀ ਚੁੱਭ ਰਹੇ ਨੇ ਅਸਲ ਵਿੱਚ ਕੇਂਦਰ ਸਰਕਾਰ ਨੂੰ ਵੀ ਇਹ ਚੁਣੇ ਹੋਇਆਂ ਦੀ ਬਹੁਤਾਤ ਕਰਕੇ ਅਸੀਂ ਆਪਦੇ ਏਜੰਡੇ ਲਾਗੂ ਨਹੀਂ ਕਰ ਸਕਦੇ।
ਹੂੰ
ਅੱਜ ਜਿੰਨੀਆਂ ਵੀ ਕਾਲਜ ਯੂਨੀਵਰਸਿਟੀਆਂ ਪੂਰੀ ਦੇਸ਼ ਦੇ ਵਿੱਚ ਹੈਗੀਆਂ ਨੇ, ਇਹਨਾਂ ਦਾ ਮਕਸਦ ਇੱਕੋ ਹੀ ਹੈ ਵੀ ਉਹਨਾਂ ਯੂਨੀਵਰਸਿਟੀਜ਼ ਦੇ ਵਿੱਚ ਸਿਲੇਬਸ ਦੇ ਵਿੱਚੋਂ ਸੋਧਾਂ ਕੀਤੀਆਂ ਜਾਣ, ਆਪਦੇ ਅਧਿਕਾਰੀ ਬਿਠਾਏ ਜਾਣ, ਆਪਦੀਆਂ ਪਾਲਿਸੀਆਂ ਲਾਗੂ ਕਰਾਈਆਂ ਜਾਣ, ਆਪਦੇ ਤਰ੍ਹਾਂ ਦੇ ਪ੍ਰੋਗਰਾਮ ਕਰਵਾਏ ਜਾਣ, ਉੱਥੇ ਰਿਸਰਚ ਆਪਦੇ ਤਰੀਕੇ ਨਾਲ ਕਰਵਾਈ ਜਾਵੇ।
ਹੂੰ
ਤੇ ਸਭ ਤੋਂ ਵੱਡੀ ਗੱਲ ਵੀ ਅੱਜ ਇਹ ਯੂਨੀਵਰਸਿਟੀਆਂ ਦੇ ਵਿੱਚੋਂ ਫੀਸਾਂ ਘੱਟ ਨੇ, ਵਿਦਿਆਰਥੀ ਜਥੇਬੰਦੀਆਂ ਬਹੁਤ ਐਕਟਿਵ ਨੇ, ਇਹਨੂੰ ਖਤਮ ਕਰਕੇ ਜਿਹੜੀ ਐਕਟਿਵ ਸਟੂਡੈਂਟ ਪੋਲਿਟਿਕਸ, ਇਹਦੀ ਥਾਂ ਤੇ ਇੱਕ ਘਟੀਆ ਪੋਲਿਟਿਕਸ ਜਿਹੜੀ A B V P type politics ਹੈ, ਉਹਨੂੰ ਲੈ ਕੇ ਆਇਆ ਜਾਵੇ ਤੇ ਇਹਦੀ ਥਾਂ ਤੇ ਫੀਸਾਂ ਦੇ ਵਿੱਚ ਵਾਧਾ ਕੀਤਾ ਜਾਵੇ।
ਓਕੇ
ਉਹ ਸਾਰੀਆਂ ਕਾਸੇ ਦੇ ਲਈ ਰਾਹ ਦੇ ਵਿੱਚ ਰੋੜਾ ਕੀ ਬਣਦਾ ਜੇ ਉਸ ਯੂਨੀਵਰਸਿਟੀ ਦਾ ਕੋਈ ਆਪਦਾ ਇੰਡੀਪੈਂਡੈਂਟ ਸਟਰਕਚਰ ਹੈ ਜਿਹੜਾ ਕੰਮ ਕਰ ਰਿਹਾ। ਇਸ ਕਰਕੇ ਸੈਨੇਟ ਤੇ ਹਮਲਾ ਅੱਜ ਨਹੀਂ ਹੋਇਆ। ਸੈਨੇਟ ਤੇ ਹਮਲਾ ਕਦੋਂ ਸ਼ੁਰੂ ਹੁੰਦਾ ਹੈ? ਸੈਨੇਟ ਤੇ ਵੈਸੇ ਤਾਂ ਇਹਨਾਂ ਦੇ ਆਪਦੇ ਮੈਂਬਰ ਹੈਗੇ ਹੀ ਨੇ।
ਹੂੰ
ਦੋ ਹਜ਼ਾਰ ਉੱਨੀ ਦੇ ਵਿੱਚ ਇੱਕ ਸੈਨੇਟ ਦੀ ਮੀਟਿੰਗ ਦੇ ਵਿੱਚ ਵਾਈਸ ਚਾਂਸਲਰ ਨੇ ਫੈਸਲਾ ਕੀਤਾ ਵੀ ਅਸੀਂ ਡੀਨ ਵਿਦਿਆਰਥੀ ਭਲਾਈ ਆਪਦਾ ਲਾਉਣਾ ਹੈ, ਪਰ ਇਧਰੋਂ ਸੈਨੇਟ ਨੇ ਪਾਸ ਕੀਤਾ ਵੀ ਨਹੀਂ, ਜਿਹੜਾ ਪਹਿਲਾਂ ਤੋਂ ਚੱਲਦਾ ਆ ਰਿਹਾ ਉਹਦਾ ਕਾਰਜਕਾਲ ਐਕਸਟੈਂਡ ਹੋਊਗਾ।
ਅੱਛਾ,
ਤਾਂ ਉਸ ਤੋਂ ਬਾਅਦ ਇਹ ਹੁੰਦਾ ਹੈ ਵੀ ਉਹ ਸੈਨੇਟ ਦੀ ਮੀਟਿੰਗ ਦੇ ਵਿੱਚ ਪਾਸ ਹੋਇਆ ਫੈਸਲਾ ਮੁੱਕ ਮੰਨਣ ਤੋਂ ਇਨਕਾਰ ਕਰਦਾ ਤੇ ਉਹ ਮੀਟਿੰਗ ਚੋਂ ਵਾਕਆਊਟ ਕਰ ਦਿੰਦਾ ਤੇ ਉਹ ਆਪਦਾ ਧੱਕੇ ਨਾਲ ਲਾਉਣ ਦੀ ਕੋਸ਼ਿਸ਼ ਕਰਦਾ ਬੰਦਾ।
ਠੀਕ ਹੈ, ਓਕੇ
ਉਦੋਂ ਇਹਨਾਂ ਦਾ ਮੰਤਰੀ ਹੈ ਜਿਹੜਾ ਸੋਮ ਪ੍ਰਕਾਸ਼ ਕੇਂਦਰ ਤੋਂ, ਉਹ ਆ ਕੇ ਇਹ ਬਿਆਨ ਦਿੰਦਾ ਹੈ ਵੀ ਅਸੀਂ ਜੇ ਤਿੰਨ ਸੌ ਸੱਤਰ ਧਾਰਾ ਹਟਾ ਸਕਦੇ, ਕਿਉਂਕਿ ਕਸ਼ਮੀਰ 'ਚ ਨਵੀਂ ਨਵੀਂ ਉਹ ਹਟਾਈ ਸੀ, ਵੀ ਜੇ ਅਸੀਂ ਧਾਰਾ ਤਿੰਨ ਸੌ ਸੱਤਰ ਹਟਾ ਸਕਦੇ, ਅਸੀਂ ਸੈਨੇਟ ਭੰਗ ਕਰ ਸਕਦੇ ਹਾਂ।
ਹੂੰ
ਇਹਨਾਂ ਦੇ ਇਸ਼ਾਰੇ ਮਨਸੂਬੇ ਉਦੋਂ ਸਾਫ਼ ਹੋ ਗਏ ਸੀ। ਅਗਲੇ ਹੀ ਸਾਲ ਲੋਕਡਾਊਨ ਲੱਗ ਜਾਂਦਾ, ਅਗਲੇ ਸਾਲ ਚੋਣਾਂ ਹੋਣੀਆਂ ਸੀ ਸੈਨੇਟ ਦੀਆਂ, ਫਿਰ ਉਹ ਲੋਕਡਾਊਨ ਦਾ ਬਹਾਨਾ ਲਾ ਕੇ ਯੂਨੀਵਰਸਿਟੀ ਬੰਦ ਰੱਖੀ ਤੇ ਸੈਨੇਟ ਦੀਆਂ ਚੋਣਾਂ ਨਹੀਂ ਕਰਾਈਆਂ।
ਹੂੰ
ਪਰ ਵਿਦਿਆਰਥੀ ਜਥੇਬੰਦੀਆਂ ਤਗੜੀਆਂ ਹੋਈਆਂ, ਇਹਨਾਂ ਨੇ ਪੂਰੇ ਪੰਜਾਬ ਦੇ ਵਿੱਚ ਅੱਡ ਅੱਡ ਥਾਵਾਂ ਤੇ ਇੱਥੇ ਵੀ ਪ੍ਰੈਸ਼ਰ ਬਿਲਡ ਕੀਤਾ, ਪੰਜਾਬ ਸਰਕਾਰ ਨੂੰ ਵੀ ਘੇਰਿਆ ਤੇ ਉਸ ਤੋਂ ਬਾਅਦ ਉਹ ਸੈਨੇਟ ਦੀਆਂ ਚੋਣਾਂ ਮਜਬੂਰਨ ਉਹਨਾਂ ਨੂੰ ਕਰਾਉਣੀਆਂ ਪਈਆਂ।
ਹੂੰ
ਪਰ ਉਹੀ ਫੇਰ ਗੱਲ ਹੋਈ ਵੀ ਚਾਰ ਸਾਲ ਉਹਦਾ ਕਾਰਜਕਾਲ ਹੁੰਦਾ, ਜਦੋਂ ਉਹ ਕਾਰਜਕਾਲ ਫਿਰ ਦੋ ਹਜ਼ਾਰ ਚੌਵੀ ਚ ਮੁੱਕਿਆ, ਫਿਰ ਫੇਰ ਉਸੇ ਗੱਲ ਤੇ ਉੱਥੇ ਆ ਕੇ ਖੜ੍ਹੇ ਹੋ ਗਏ ਵੀ ਕੇਂਦਰ ਸਰਕਾਰ ਫੇਰ ਕਹਿੰਦੀ ਅਸੀਂ ਨਹੀਂ ਚੋਣਾਂ ਹਜੇ ਕਰਵਾਉਂਦੇ।
ਹੂੰ
ਤੇ ਹੁਣ ਉਹ ਤੋਂ ਅਗਲੇ ਸਟੈਪ ਤੇ ਪਹੁੰਚੇ ਨੇ। ਨਾ ਸਿਰਫ ਉਹਨਾਂ ਨੇ ਇਹ ਕਿਹਾ ਵੀ ਅਸੀਂ ਚੋਣਾਂ ਨਹੀਂ ਕਰਾਉਣੀਆਂ, ਉਹ ਇੱਥੋਂ ਤੱਕ ਚਲੇ ਗਏ ਵੀ ਕਹਿੰਦੇ ਅਸੀਂ ਇਕਾਨਵੇਂ ਮੈਂਬਰੀ ਸੈਨੇਟ ਨੂੰ ਘਟਾ ਕੇ ਇਕੱਤੀ ਮੈਂਬਰੀ ਕਰ ਦੇਣੀ ਹੈ, ਜਿਹਦੇ ਵਿੱਚੋਂ ਪ੍ਰਿੰਸੀਪਲ, ਅਧਿਆਪਕ ਜਾਂ ਚੁਣੇ ਹੋਏ ਜਿੰਨੇ ਨੁਮਾਇੰਦੇ ਨੇ ਉਹ ਘਟ ਜਾਣਗੇ, ਜਿਹੜੇ ਨਾਮਜ਼ਦ ਮੈਂਬਰ ਨੇ, ਜਿਹੜੇ ਕੇਂਦਰ ਨੇ ਚੁਣ ਕੇ ਭੇਜਣੇ ਨੇ ਆਪਦੇ ਵੱਲੋਂ, ਉਹਨਾਂ ਦੀ ਗਿਣਤੀ ਵਧਾਤੀ, ਤਾਂ ਕਿ ਜੇ ਸੈਨੇਟ ਦੇ ਅੰਦਰ VOTING ਵੀ ਪੈਂਦੀ ਹੈ ਤਾਂ ਆਪਦੇ ਫੈਸਲੇ ਲਾਗੂ ਕਰਾਉਣ ਲਈ ਉਹਨਾਂ ਬੰਦਿਆਂ ਦੀਆਂ ਵੋਟਾਂ ਵੱਧ ਪੈ ਜਾਣ।
ਹੂੰ ਉਹਨਾਂ ਦੀ ਗਿਣਤੀ ਵਧਾ। ਸੋ ਕਿਸ ਤਰੀਕੇ ਦੀ ਜਿਹੜੀ ਰਿਸਰਚਰਸ ਜਾਂ ਫਿਰ ਜੋ ਜਿਹੜੇ ਬਦਲਾਵ ਨੇ, ਉਹ ਤੁਸੀਂ ਕਿਹਾ ਕਿ ਸਬਜੈਕਟਸ ਦੇ ਵਿੱਚ ਜਾਂ ਕੁਝ, ਇਹ ਕਿਹੜੇ ਐਸੇ ਬਦਲਾਵ ਨੇ ਕਿ ਜਿਹੜੇ ਸੈਂਟਰ ਕਰਨਾ ਚਾਹੁੰਦੀ ਹੈ ਔਰ ਉਸ ਦਾ ਕੀ ਮਤਲਬ ਮੋਟਿਵ ਕੀ ਹੋਊਗਾ ਉਸ ਚੀਜ਼ ਦਾ?
ਹੂੰ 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 ਦੇਖੋ, ਇਹ ਕਲੀਅਰ ਹੈ ਵੀ ਤੁਸੀਂ ਅੱਜ ਬੱਚਿਆਂ ਨੂੰ ਇੱਥੋਂ ਤੱਕ ਕਿ ਜਿਵੇਂ ਮੈਨੂੰ ਲੱਗਦਾ ਗੁਜਰਾਤ ਦੇ ਕਿਸੇ ਸਕੂਲ ਦੇ ਵਿੱਚ ਹੈ ਜਿਹੜਾ, ਉੱਥੇ ਬੱਚਿਆਂ ਨੂੰ ਜਿਸ ਤਰ੍ਹਾਂ ਦੀਆਂ ਮਤਲਬ ਰਿਲੀਜੀਅਸ ਸਕ੍ਰਿਪਚਰਸ ਦੇ ਵਿੱਚੋਂ ਜਿਹੜੀ ਮਾਈਥੋਲੋਜੀ ਹੈ, ਸਿੱਧਾ ਸਿੱਧਾ ਮਿਥਿਹਾਸ ਹੈ, ਆਪਾਂ ਨੂੰ ਵੀ ਪਤਾ ਵੀ ਉਹ ਧਾਰਮਿਕ ਘਟਨਾਵਾਂ ਨਹੀਂ ਹੋਈਆਂ, ਉਹਨਾਂ ਚੀਜ਼ਾਂ ਨੂੰ ਇਹੋ ਜਿਹੀਆਂ ਰਿਸਰਚਸ ਕਰਨਾ, ਇਹੋ ਜਿਹੀਆਂ ਗੱਲਾਂ ਪੜ੍ਹਾਉਣੀਆਂ ਬੱਚਿਆਂ ਦੇ ਕਾਰਜਕਾਲ ਦੇ ਵਿੱਚ, ਪਾਠ ਦੇ ਵਿੱਚ, ਵੀ ਉਹਨਾਂ ਸਮਿਆਂ ਦੇ ਵਿੱਚ ਗਣੇਸ਼ ਦੇ ਆ ਜਿਹੜੀ ਪਲਾਸਟਿਕ ਸਰਜਰੀ ਦੇ ਨਾਲ ਸਿਰ ਲਾਇਆ ਗਿਆ ਸੀਗਾ।
ਬਿਲਕੁਲ।
ਤੇ ਇਸ ਤਰ੍ਹਾਂ ਦੀਆਂ ਚੀਜ਼ਾਂ ਵੀ ਇੱਥੇ ਅੱਜ ਗਾਂ ਦਾ ਜਿਹੜਾ ਗੋਹਾ ਹੈ ਉਹ ਬਹੁਤ ਚੰਗਾ ਹੈ।
ਹੂੰ
ਮਤਲਬ ਦਿੱਲੀ ਯੂਨੀਵਰਸਿਟੀ ਦੇ ਵਿੱਚ ਇੱਕ ਟੀਚਰ ਕੀ ਕਰਦੀ ਹੈ, ਕਲਾਸਰੂਮ ਦੇ ਵਿੱਚ ਜਾ ਕੇ ਸਾਰੇ ਕਲਾਸਰੂਮ ਨੂੰ ਗੋਹੇ ਨਾਲ ਲਿਪ ਦਿੰਦੀ ਹੈ ਅੰਦਰੋਂ, ਕਹਿੰਦੀ ਹੈ ਨੈਚੁਰਲ ਏਅਰ ਕੰਡੀਸ਼ਨਿੰਗ ਹੈ।
ਹੂੰ
ਤਾਂ ਉਹਦੇ ਵਿਰੋਧ ਦੇ ਵਿੱਚ ਵਿਦਿਆਰਥੀ ਕੀ ਕਰਦੇ ਨੇ, ਉਹਦਾ ਕਮਰਾ ਜਾ ਕੇ ਲਿਪ ਦਿੰਦੇ ਨੇ ਵੀ ਦੇਖੋ ਅਸੀਂ ਇਕੱਲੇ ਇਹਦੇ ਵਿੱਚ ਕਿਉਂ ਰਹੀਏ ਨਾ, ਨੈਚੁਰਲ ਏਅਰ ਕੰਡੀਸ਼ਨਿੰਗ ਤੁਹਾਡੇ ਆਪਦੇ ਕਮਰੇ ਦੇ ਵਿੱਚ ਵੀ, ਤੁਸੀਂ ਆਪਦਾ ਘਰ ਕਾਹਤੋਂ ਨਹੀਂ ਲਿਪਦੇ?
ਹੂੰ ਰਾਈਟ,
ਤੁਸੀਂ ਉਦਾਹਰਨ ਦੇ ਤੌਰ ਤੇ ਸ਼ੁਰੂ ਕਰਨਾ ਤਾਂ ਤੁਸੀਂ ਉੱਥੋਂ ਸ਼ੁਰੂ ਕਰੋ।
ਐਗਜ਼ੈਕਟ।
ਅਸਲ ਵਿੱਚ ਗੱਲ ਕੀ ਹੈ ਵੀ ਇੱਕ ਪਿਛਾਕੜੀ ਸੋਚ ਹੈ ਸਾਡੇ ਸਮਾਜ ਦੇ ਵਿੱਚ, ਇੱਕ ਸੈਂਟਰ ਦੇ ਉੱਤੇ ਗਵਰਨਮੈਂਟ ਕਾਬਜ ਹੈ, bjp ਆਰਐਸਐਸ, ਉਹਦਾ ਇੱਕ ਬਹੁਤ ਹੀ ਕਲੀਅਰ ਕੱਟ ਏਜੰਡਾ ਹੈ, ਜਿਹਨੂੰ ਅਸੀਂ ਫਾਸਿਸਟ ਸਰਕਾਰ ਕਹਿੰਦੇ ਹਾਂ, ਜਿਹੜੀ ਕਿ ਘੱਟ ਗਿਣਤੀਆਂ ਦੀ ਦੁਸ਼ਮਣ ਹੈ, ਜਿਹੜੀ ਹਰ ਤਰ੍ਹਾਂ ਦੀਆਂ ਵੱਖਰੀਆਂ ਪਛਾਣਾਂ ਦੀ ਦੁਸ਼ਮਣ ਹੈ, ਜਿਹੜੀ ਭਾਸ਼ਾਵਾਂ ਦੀ ਦੁਸ਼ਮਣ ਹੈ।
ਹੂੰ
ਅੱਜ ਉਹ ਸਰਕਾਰ ਆਪਦੇ ਏਜੰਡੇ ਸਿਲੇਬਸਸ ਦੇ ਥਰੂ ਲਾਗੂ ਕਰਨਾ ਚਾਹੁੰਦੇ ਨੇ।
ਹੂੰ
ਉਹਨਾਂ ਨੇ ਸਕੂਲਾਂ ਦੇ ਵਿੱਚ ਐਨ ਸੀ ਆਰ ਟੀਆਂ ਦੇ ਸਿਲੇਬਸ ਬਦਲਤੇ, ਉਹਨਾਂ ਨੇ ਮੁਗਲਾਂ ਵਾਲੇ ਪਾਠ ਹਟਾ ਦਿੱਤੇ ਨੇ, ਉਹਨਾਂ ਨੇ ਹੋਰ ਇਸ ਤਰ੍ਹਾਂ ਦੇ ਪਾਠ ਜਿਹੜੇ ਕਿ ਡੈਮੋਕ੍ਰੇਸੀ ਦੇ ਉੱਤੇ ਆਉਂਦੇ ਨੇ, ਕੋਈ ਹੋਰ ਫਰੀਡਮ ਸਟਰਗਲ ਦੇ ਉੱਤੇ ਆਉਂਦੇ ਨੇ, ਉਹ ਚੀਜ਼ਾਂ ਖਤਮ ਕਰਤੀਆਂ।
ਹੂੰ
ਸਾਡੇ ਭਗਤ ਸਰਾਭਿਆਂ ਬਾਰੇ, ਜਲਿਆਂ ਵਾਲੇ ਬਾਗ ਬਾਰੇ ਕਿਤੇ ਕੋਈ ਗੱਲ ਨਹੀਂ ਹੁੰਦੀ। ਜਲਿਆਂ ਵਾਲੇ ਬਾਗ ਨੂੰ ਵੀ ਇਹਨਾਂ ਨੇ ਆਪ ਤੁਸੀਂ ਜਾ ਕੇ ਦੇਖੀਏ ਵੀ ਕਿੱਥੇ ਉਹਨੂੰ ਟੂਰਿਸਟ ਸਪੌਟ ਬਣਾ ਕੇ ਰੱਖਤਾ, ਜਿਹੜਾ ਕਿ ਉੱਥੇ ਜਾ ਕੇ ਲੋਕਾਂ ਦੀਆਂ ਅੱਖਾਂ ਭਰ ਆਉਂਦੀਆਂ ਹੁੰਦੀਆਂ ਸੀ, ਜਿਹੜੇ ਉੱਥੋਂ ਦਾ ਮੰਜ਼ਰ ਸੀ ਗੋਲੀਆਂ ਦੇ ਨਿਸ਼ਾਨ ਦੇਖ ਕੇ ਨਾ, ਉਹ ਖੂਨੀ ਖੂਹ ਦੇਖ ਕੇ।
ਹੂੰ ਬਿਲਕੁਲ।
ਉਹ ਤਾਂ ਐਂ ਬਣਾਤਾ ਵੀ ਜਿਵੇਂ ਉਹ ਵਿਸਾਖੀ ਮਨਾਉਣ ਲਈ ਲੋਕ ਆਏ ਸੀਗੇ ਤੇ ਬਸ ਉੱਥੇ ਜੋ ਹੋਇਆ ਉਹ ਤੋਂ ਬਾਅਦ ਉਹ ਚਲੇ ਗਏ, ਵੀ ਉਹ ਲੋਕ ਕਦੇ ਉਹ ਯਾਦ ਹੀ ਨਾ ਰੱਖਣ।
ਹੂੰ
ਸਰਕਾਰਾਂ ਚਾਹੁੰਦੀਆਂ ਨੇ ਅਸੀਂ ਆਪਦੇ ਇਤਿਹਾਸ ਤੋਂ, ਅਸੀਂ ਆਪਦੇ ਸੱਭਿਆਚਾਰ ਤੋਂ, ਅਸੀਂ ਆਪਣੀ ਵਿਗਿਆਨ ਤੋਂ ਟੁੱਟੀਏ ਤੇ ਅਸੀਂ ਸਾਡੀ ਸੋਚ ਆ ਜਿਹੜੀ ਉਹ ਸੋਚ ਨਾ ਕੁਛ ਵੀ ਸਕੀਏ। ਇਸ ਕਰਕੇ ਇਹੋ ਜਿਹੇ ਕੋਰਸਸ, ਇਹੋ ਜਿਹੀਆਂ ਚੀਜ਼ਾਂ ਇੱਥੇ ਸ਼ੁਰੂ ਕਰਨ ਦੀ ਇਹਨਾਂ ਨੇ ਕੋਸ਼ਿਸ਼ ਕੀਤੀ ਸਮੇਂ-ਸਮੇਂ ਤੇ। ਕਦੇ ਵੈਦਿਕ ਸਿੱਖਿਆ ਦੇ ਨਾਮ ਉੱਤੇ, ਕਦੇ ਜੋਤਿਸ਼ ਦੇ ਨਾਮ ਉੱਤੇ ਕੋਰਸ ਸ਼ੁਰੂ ਕਰਨ ਦੀ ਕੋਸ਼ਿਸ਼ ਕੀਤੀ, ਉਹਨੂੰ ਹਮੇਸ਼ਾ ਸੈਨੇਟ ਰੋਕਦੀ ਰਹੀ ਹੈ।
ਰਾਈਟ।
ਪਰ ਅੱਜ ਦੇ ਟਾਈਮ ਦੇ ਵਿੱਚ ਜੇ ਸੈਨੇਟ ਨਹੀਂ ਹੈ ਤਾਂ ਫਿਰ ਉਹ ਇਹੋ ਜਿਹੇ ਕੋਰਸ ਹੁਣ ਸ਼ੁਰੂ ਕਰਨ 'ਚ ਕਾਮਯਾਬ ਵੀ ਹੋ ਰਹੇ ਨੇ। ਇੱਕ ਦੋ ਕੋਰਸ ਸ਼ਾਇਦ ਸ਼ੁਰੂ ਕੀਤੇ ਵੀ ਨੇ ਇਹਨਾਂ ਨੇ ਯੂਨੀਵਰਸਿਟੀ ਦੇ ਵਿੱਚ ਪਿਛਲੇ ਟਾਈਮ 'ਚ।
ਹੂੰ
ਤਾਂ ਇਹੀ ਅਸੀਂ ਇਹ ਕਹਿੰਦੇ ਹਾਂ ਵੀ ਸੈਂਟਰਲ ਗਵਰਨਮੈਂਟ ਜਿਹੜੇ ਆ ਉਹਦੇ ਏਜੰਡੇ ਬਹੁਤ ਵੱਡੇ ਨੇ। ਏਜੰਡਾ ਕੀ ਹੈ? ਇਹ ਦੋ ਹਜ਼ਾਰ ਵੀਹ ਦੇ ਵਿੱਚ ਜਦੋਂ ਕਿਸਾਨ ਸੰਘਰਸ਼ ਵੇਲੇ ਉਸ ਵੇਲੇ ਖੇਤੀ ਕਾਨੂੰਨ ਲੈ ਕੇ ਆਏ, ਉਸ ਵੇਲੇ ਇਹ ਬਿਜਲੀ ਸੋਧ ਬਿੱਲ ਲੈ ਕੇ ਆਏ ਦੋ ਹਜ਼ਾਰ ਵੀਹ, ਉਸ ਵੇਲੇ ਨਾਲ ਦੀ ਨਾਲ ਇਹ ਨਵੀਂ ਸਿੱਖਿਆ ਨੀਤੀ ਦੋ ਹਜ਼ਾਰ ਵੀਹ ਲੈ ਕੇ ਆਏ, ਜਿਹਦੇ ਤਿੰਨ ਏਜੰਡੇ ਮੁੱਖ ਨੇ ਵੀ ਅਸੀਂ ਸਾਰੀਆਂ ਵਿੱਦਿਅਕ ਅਦਾਰਿਆਂ ਦਾ ਕੇਂਦਰੀਕਰਨ ਕਰਨਾ ਹੈ, ਉਹਨਾਂ ਦਾ ਭਗਵਾਂਕਰਨ ਕਰਨਾ ਹੈ, ਵੀ ਉੱਥੇ ਆਪਦੇ ਬੰਦੇ ਬਿਠਾਉਣੇ ਨੇ, ਆਪਦੇ ਹਿਸਾਬ ਨਾਲ ਨੀਤੀਆਂ ਲਾਗੂ ਕਰਾਉਣੇ, ਤੇ ਨਾਲ ਦੀ ਨਾਲ ਉਹਦਾ ਨਿੱਜੀਕਰਨ ਕਰਨਾ, ਵੱਧ ਤੋਂ ਵੱਧ ਉਹਦੀਆਂ ਫੀਸਾਂ ਵਧਾਈਏ।
ਜੀ ਹੂੰ ਜੀ
ਜਿਵੇਂ ਹੁਣ ਪੰਜਾਬ ਯੂਨੀਵਰਸਿਟੀ ਦੀ ਜੇ ਗੱਲ ਕਰੀਏ, ਯੂਨੀਵਰਸਿਟੀ ਦੀ ਜਿਹੜੀ ਫੰਡਿੰਗ ਹੈ ਉਹ ਲਗਾਤਾਰ ਕੇਂਦਰ ਸਰਕਾਰ ਵੀ ਘਟਾਉਂਦੀ ਰਹੀ ਹੈ, ਉਹ ਪੰਜਾਬ ਸਰਕਾਰ ਵੀ ਘਟਾਉਂਦੀ ਰਹੀ ਹੈ।
ਹੂੰ
ਜਿਹੜਾ ਪੰਜਾਬ ਸਰਕਾਰ ਦਾ ਪੱਚੀ ਲੱਖ ਰੁਪਏ, ਉਹ ਪੱਚੀ ਕਰੋੜ ਰੁਪਏ ਦਾ ਕੁਝ ਬਣਦਾ ਪੈਕੇਜ, ਉਹ ਪੰਜਾਬ ਸਰਕਾਰ ਦੇਣੋਂ ਮੁੱਕਰਦੀ ਰਹੀ ਹੈ।
ਰਾਈਟ।
ਹੁਣ ਦੋ ਹਜ਼ਾਰ ਵੀਹ ਇੱਕੀ ਬਾਈ ਦੇ ਵਿੱਚ ਆਸ-ਪਾਸ ਉਦੋਂ ਵੀ ਵਿਦਿਆਰਥੀਆਂ ਨੇ ਇਹੀ ਘੇਰਿਆ ਵੀ ਤੁਸੀਂ ਜਿਹੜਾ ਤੁਹਾਡਾ ਬਣਦਾ ਹੈ ਤੁਸੀਂ ਉਹ ਦੇਣਾ ਤਾਂ ਬਹੁਤ ਦੂਰ ਦੀ ਗੱਲ ਹੈ, ਤੁਸੀਂ ਉਹ ਉਹ ਤਾਂ ਦਿੰਦੇ ਹੀ ਨਹੀਂ, ਤੇ ਅਸੀਂ ਅਸੀਂ ਤਾਂ ਚਾਹੁੰਦੇ ਵੀ ਤੁਸੀਂ ਪੂਰੀ ਦੀ ਪੂਰੀ ਯੂਨੀਵਰਸਿਟੀ ਦਾ ਉਹ ਚੱਕੋ, ਬੋਝ ਚੱਕੋ, ਵੀ ਹਾਂ ਇਹ ਤੁਹਾਡੇ ਤੇ ਬੋਝ ਨਹੀਂ, ਇਹ ਤੁਹਾਡੇ ਲਈ ਅਸੀਂ ਤੁਹਾਨੂੰ ਟੈਕਸ ਦਾ ਪੈਸਾ ਦਿੰਦੇ ਹਾਂ, ਤੁਹਾਡੀ ਜ਼ਿੰਮੇਵਾਰੀ ਬਣਦੀ ਹੈ, ਯੂਨੀਵਰਸਿਟੀ ਪੰਜਾਬ ਦੀ ਹੈ।
ਹੂੰ ਪੂਰੀ ਦੀ ਰਿਸਪੌਂਸਿਬਿਲਿਟੀ ਲਓ। ਹੂੰ
ਤੇ ਇਹਦੇ ਵਿੱਚ ਜੇ ਪੰਜਾਬ ਸਰਕਾਰ ਦਾਅਵੇਦਾਰੀ ਲੈਣ ਤੋਂ ਪਿੱਛੇ ਹਟਦੀ ਹੈ ਤਾਂ ਇਹ ਲੋਕਾਂ ਦਾ ਕੰਮ ਆ ਉਹਨਾਂ ਸਰਕਾਰ ਨੂੰ ਜਗਾਉਣਾ।
ਤਾਂ ਇਹ ਕਹਿਣਾ ਗਲਤ ਨਹੀਂ ਹੋਏਗਾ ਕਿ ਕਿਤੇ ਨਾ ਕਿਤੇ ਸਰਕਾਰਾਂ ਦੀਆਂ ਕਮਜ਼ੋਰੀਆਂ ਰਹੀਆਂ, ਯਾਨੀ ਕਿ ਜਿਹੜੀ ਸੂਬਾ ਸਰਕਾਰ ਹੈ ਉਹਦੀ ਕਮਜ਼ੋਰੀ ਰਹੀ ਹੈ ਕਿ ਅੱਜ ਇਹ ਦਿਨ ਦੇਖਣੇ ਪੈ ਰਹੇ ਨੇ।
ਬਿਲਕੁਲ ਬਿਲਕੁਲ, ਇਹ ਇਹ ਵੀ ਗੱਲ ਔਨ ਰਿਕਾਰਡ ਹੈ। ਅਸੀਂ ਪਿਛਲੇ ਜਦੋਂ ਪੰਜ ਸਾਲ ਪਹਿਲਾਂ ਰਿਸਰਚ ਕੀਤੀ ਸੀ ਇਸ ਪੂਰੇ ਮਸਲੇ ਦੇ ਉੱਤੇ, ਉਦੋਂ ਇਹ ਗੱਲ ਵੀ ਔਨ ਰਿਕਾਰਡ ਆਉਂਦੀ ਹੈ ਵੀ ਦੋ ਹਜ਼ਾਰ ਅੱਠ ਨੌ ਦੇ ਵਿੱਚ ਬਾਦਲ ਸਰਕਾਰ ਐਨ ਓ ਸੀ ਦੇ ਦਿੰਦੀ ਹੈ ਵੀ ਇਹਨੂੰ ਬਣਾ ਲਓ ਸੈਂਟਰਲ ਯੂਨੀਵਰਸਿਟੀ।
ਹੂੰ ਅੱਛਾ।
ਹੁਣ ਤੁਸੀਂ ਕੀ ਉਮੀਦ ਕਰ ਸਕਦੇ ਹੋ ਉਹਨਾਂ ਯੂਨੀਵਰਸਿਟੀ, ਮਤਲਬ ਉਹਨਾਂ ਨੂੰ ਇਹ ਸੀ ਵੀ ਸਾਡੇ ਸਾਨੂੰ ਸਾਡੇ ਉੱਤੇ ਬੋਝ ਨਾ ਪਵੇ, ਸਾਨੂੰ ਇੱਥੋਂ ਦੀਆਂ ਜਿਹੜੇ ਤਨਖਾਹਾਂ ਨੇ ਉਹ ਨਾ ਦੇਣੀਆਂ ਪੈਣ, ਇੱਥੇ ਫੰਡ ਨਾ ਦੇਣੇ ਪੈਣ, ਵੀ ਇਹ ਸਾਡੇ ਕੰਟਰੋਲ 'ਚ, ਸਾਨੂੰ ਨਹੀਂ ਲੋੜ ਇਹਦੀ, ਤੁਸੀਂ ਲੈ ਜਾਓ ਜੇ ਯੂਨੀਵਰਸਿਟੀ ਲੈ ਕੇ ਜਾਣੀ ਹੈ।
ਹੂੰ
ਤਾਂ ਉਸ ਵੇਲੇ ਵੀ ਕਿਸੇ ਨਾ ਕਿਸੇ ਤਰ੍ਹਾਂ ਨਾਲ ਪ੍ਰੈਸ਼ਰ ਦੇ ਨਾਲ ਉਹਨਾਂ ਨੂੰ ਲੈ ਕੇ ਉਹ ਵਾਪਸ ਆਪਦਾ ਫੈਸਲਾ ਲੈਣਾ ਪਿਆ।
ਸੋ ਹਮੇਸ਼ਾ ਜਿਹੜੇ ਵਿਦਿਆਰਥੀ ਹੀ ਯੂਨੀਵਰਸਿਟੀ ਨੂੰ ਪ੍ਰੋਟੈਕਟ ਕਰਦੇ ਆ ਰਹੇ।
ਬਿਲਕੁਲ ਵਿਦਿਆਰਥੀ ਰਹੇ, ਬਿਲਕੁਲ ਵਿਦਿਆਰਥੀ ਜਥੇਬੰਦੀਆਂ। ਪੰਜਾਬ ਦੀ ਇੱਕ ਔਂਦਾ ਯੂਨੀਵਰਸਿਟੀ ਹੈ ਜਿਹਦੇ ਵਿੱਚ ਵਿਦਿਆਰਥੀ ਨਾ ਸਿਰਫ ਵਿਦਿਆਰਥੀ ਚੋਣਾਂ ਤੱਕ ਉਹ ਸੀਮਤ ਹੈ, ਸਗੋਂ ਇੱਥੇ ਵੱਡੇ ਵੱਡੇ ਘੋਲ ਲੜੇ ਨੇ।
ਹੂੰ
ਇਕਲੌਤੀ ਯੂਨੀਵਰਸਿਟੀ ਹੈ ਜਿੱਥੇ ਅੱਜ ਕੁੜੀਆਂ ਦੇ ਹੋਸਟਲ ਚੌਵੀ ਘੰਟੇ ਖੁੱਲ੍ਹੇ ਨੇ, ਕਿਉਂਕਿ ਕੁੜੀਆਂ ਨੇ ਇੱਥੇ ਸੰਘਰਸ਼ ਕੀਤਾ ਵੀ ਜੇ ਮੁੰਡਿਆਂ ਨੂੰ ਪੜ੍ਹਨ ਦਾ ਹੱਕ ਆ ਦਿਨ ਰਾਤ ਤਾਂ ਸਾਨੂੰ ਵੀ ਹੈ।
ਹੂੰ
ਯੂਨੀਵਰਸਿਟੀ ਕੈਂਪਸ ਨੂੰ ਸੇਫ ਬਣਾਉਣਾ ਇਹਨਾਂ ਦੀ ਜ਼ਿੰਮੇਵਾਰੀ ਹੈ, ਸਾਡੀ ਨਹੀਂ। ਅਸੀਂ ਰਾਤ ਨੂੰ ਨਿਕਲਾਂਗੇ ਤੇ ਸਾਨੂੰ ਤਾਲੇ ਨਾ ਮਾਰੇ ਜਾਣ। ਅੱਜ ਜਿੱਡੇ ਵੱਡੇ ਮਤਲਬ ਇੱਥੇ ਫੀਸਾਂ ਦਾ ਵਾਧਾ ਵੀ ਦੋ ਹਜ਼ਾਰ ਸਤਾਰਾਂ 'ਚ ਇੰਨਾ ਜ਼ਿਆਦਾ ਕੀਤਾ ਵੀ ਦਸ ਹਜ਼ਾਰ ਵਾਲਾ ਕੋਰਸ ਇਹਨਾਂ ਨੇ ਨੱਬੇ ਹਜ਼ਾਰ ਉਹਦੀ ਫੀਸ ਕਰਤੀ।
ਹੂੰ
ਮਤਲਬ ਇਸ ਲੈਵਲ ਤੱਕ ਜਦੋਂ ਲੈ ਕੇ ਗਏ ਤਾਂ ਉਹਨੂੰ ਵਾਪਸ ਕਿਹਨੇ ਕਰਾਇਆ? ਉਹ ਵਿਦਿਆਰਥੀਆਂ ਦੇ ਸੰਘਰਸ਼ਾਂ ਨੇ ਕਰਾਇਆ। ਇਸ ਕਰਕੇ ਉਹ ਸੈਨੇਟ, ਅਸੀਂ ਇੱਕ ਪਾਸੇ ਤਾਂ ਇਹਨਾਂ ਦੀ ਨਵੀਂ ਸਿੱਖਿਆ ਨੀਤੀ ਇਹ ਕਹਿੰਦੀ ਹੈ ਵੀ ਅਸੀਂ ਜਿਹੜੀਆਂ ਇਹ ਨੇ ਜਿੰਨੀਆਂ ਵਿੱਦਿਅਕ ਅਦਾਰੇ ਨੇ ਨਾ, ਇਹਨਾਂ ਨੂੰ ਖੁਦ ਮੁਖਤਿਆਰ ਬਣਾਉਣਾ, ਆਟੋਨੋਮਸ ਬਣਾਉਣਾ।
ਹੂੰ
ਆਟੋਨੋਮਸ ਦੇ ਨਾਮ ਤੇ ਕੀ ਕਹਿ ਰਹੇ ਨੇ ਵੀ ਅਸੀਂ ਉਹਨਾਂ ਦੇ ਵਿੱਚ ਬੋਰਡ ਆਫ ਗਵਰਨੈਂਸ ਬਣਾਵਾਂਗੇ, ਵੀ ਉਹੀ ਬੰਦੇ ਚਲਾਉਣਗੇ ਯੂਨੀਵਰਸਿਟੀ ਨੂੰ, ਅਸੀਂ ਨਹੀਂ ਸਿੱਧਾ ਇੰਟਰਫੇਅਰ ਕਰਾਂਗੇ।
ਰਾਈਟ,
ਹੁਣ ਉਹ ਬੋਰਡ ਆਫ ਗਵਰਨੈਂਸ ਕਹਿੰਦੇ ਵੀ ਪਰ ਬੰਦੇ ਉਹ ਅਸੀਂ ਲਾਵਾਂਗੇ। ਜਦੋਂ ਲਾਉਣੇ ਬੰਦੇ ਤੁਸੀਂ ਟੇਢੇ ਤਰੀਕਾ ਨਾਲ ਐਂ ਫੜੋ ਜਾਂ ਐਂ ਫੜੋ, ਫੜ ਤਾਂ ਤੁਸੀਂ ਹੀ ਰਹੇ ਹੋ ਨਾ, ਮਤਲਬ ਯੂਨੀਵਰਸਿਟੀ ਦੇ ਵਿੱਚ ਕੰਟਰੋਲ ਤਾਂ ਤੁਸੀਂ ਆਪਦਾ ਸਥਾਪਿਤ ਕਰ ਰਹੇ ਹੋ।
ਬਿਲਕੁਲ,
ਅਸੀਂ ਕਹਿ ਰਹੇ ਵੀ ਤੁਸੀਂ ਕਹਿੰਦੇ ਹੋ ਇੱਕ ਪਾਸੇ ਆਟੋਨੋਮਸ ਬਣਾਉਣਾ, ਜਿਹੜੀ ਆਟੋਨੋਮਸ ਹੈ ਯੂਨੀਵਰਸਿਟੀ, ਜਿਹੜੀ ਖੁਦ ਮੁਖਤਿਆਰ ਹੈ, ਤੁਸੀਂ ਉਹਨੂੰ ਕਾਹਤੋਂ ਖੋਹਣ ਲੱਗੇ ਪਏ ਹੋ?
ਰਾਈਟ,
ਇਹ ਜਿਵੇਂ ਚੱਲ ਰਹੀ ਹੈ ਉਹਨੂੰ ਉਵੇਂ ਚੱਲਣ ਦੇਣਾ ਚਾਹੀਦਾ। ਹੁਣ ਇੱਥੇ ਜਿਹੜੀ ਵਾਈਸ ਚਾਂਸਲਰ ਹੈ ਉਹ ਸਿੱਧੀ ਸਿੱਧੀ ਆਰ ਐਸ ਐਸ ਦੀ ਲਾਈ ਹੋਈ ਹੈ, ਤੋਂ ਪਿਛਲਾ ਵਾਈਸ ਚਾਂਸਲਰ ਉਹਨਾਂ ਨੇ ਲਾਇਆ ਹੋਇਆ ਸੀ। ਨਵੀਂ ਸਿੱਖਿਆ ਨੀਤੀ 'ਚ ਇੱਕ ਹੋਰ ਵੱਡੀ ਗੱਲ ਦਰਜ ਹੈ ਜਿਹੜੀ ਕਿ ਨਿੱਜੀਕਰਨ ਨੂੰ ਪ੍ਰਮੋਟ ਕਰਦੀ ਹੈ। ਉਹਦੇ ਵਿੱਚ ਇਹ ਲਿਖਿਆ ਵੀ ਜਿਵੇਂ ਹੁਣ ਯੂਨੀਵਰਸਿਟੀ ਨੂੰ ਫੰਡ ਕੌਣ ਦਿੰਦਾ? ਯੂ ਜੀ ਸੀ ਦਿੰਦੀ ਹੈ, ਯੂਨੀਵਰਸਿਟੀ ਗ੍ਰਾਂਟਸ ਕਮਿਸ਼ਨ, ਜਿਹੜਾ ਕਿ ਕੇਂਦਰ ਦੀ ਇੱਕ ਸੰਸਥਾ ਬਣਾਈ ਹੋਈ ਹੈ, ਉਹਦੇ ਤੋਂ ਫੰਡਸ ਆਉਂਦੇ ਨੇ ਸਾਰੀਆਂ ਯੂਨੀਵਰਸਿਟੀਜ਼ ਨੂੰ।
ਹੂੰ ਜੀ,
ਪਰ ਜਦੋਂ ਨਵੀਂ ਸਿੱਖਿਆ ਨੀਤੀ ਜਿੱਥੇ ਲਾਗੂ ਹੋਊਗੀ ਤਾਂ ਉਹ ਕਹਿੰਦੇ ਨੇ ਵੀ ਯੂ ਜੀ ਸੀ ਨੂੰ ਹੀ ਅਸੀਂ ਖਤਮ ਕਰ ਦਾਂਗੇ, ਗ੍ਰਾਂਟਾਂ ਨਹੀਂ ਦੇਣੀਆਂ, ਹੁਣ ਤੁਹਾਨੂੰ ਲੋਨ ਦਿਆ ਕਰਾਂਗੇ।
ਅੱਛਾ,
ਲੋਨ ਕੌਣ ਦਊਗਾ? H E C I, Higher Education Commission of India.
Okay,
ਵੀ ਹੁਣ ਜਿਵੇਂ ਬਾਹਰਲੀਆਂ ਯੂਨੀਵਰਸਿਟੀਜ਼ ਦੇ ਵਿੱਚ, ਕੈਨੇਡਾ ਅਮਰੀਕਾ ਦੇ ਵਿੱਚ ਬੱਚੇ ਜਿਹੜੇ ਲੋਨ ਲੈ ਕੇ ਪੜ੍ਹਦੇ ਨੇ, ਉਸੇ ਤਰ੍ਹਾਂ ਅਸੀਂ ਯੂਨੀਵਰਸਿਟੀਜ਼ ਨੂੰ ਲੋਨ ਦੇਵਾਂਗੇ।
ਹੂੰ
ਫਿਰ ਯੂਨੀਵਰਸਿਟੀ ਵਿਦਿਆਰਥੀਆਂ ਦੇ ਉੱਤੇ ਫੀਸਾਂ ਦਾ, ਕਿਉਂਕਿ ਯੂਨੀਵਰਸਿਟੀ ਨੇ ਉਹ ਮੰਨ ਲਓ ਪੰਜਾਹ ਸਾਲ 'ਚ ਸੌ ਸਾਲ 'ਚ ਵਾਪਸ ਕਰਨਾ, ਉਹ ਵਾਪਸ ਕਿਵੇਂ ਕਰੂਗੀ ਯੂਨੀਵਰਸਿਟੀ?
ਹੂੰ
ਉਹ ਇਸੇ ਤਰ੍ਹਾਂ ਹੀ ਵਾਪਸ ਕਰੂਗੀ ਨਾ, ਉਹ ਵਿਦਿਆਰਥੀਆਂ ਦੀਆਂ ਜੇਬਾਂ 'ਚੋਂ ਕੱਢੂਗੀ ਪੈਸਾ, ਤੇ ਵਿਦਿਆਰਥੀਆਂ ਦੀਆਂ ਜੇਬਾਂ 'ਚੋਂ ਤਾਂ ਹੀ ਨਿਕਲੂਗਾ ਜੇ ਦਸ ਹਜ਼ਾਰ ਵਾਲੀ ਡਿਗਰੀ ਦਸ ਲੱਖ 'ਚ ਦਿੱਤੀ ਜਾਊਗੀ।
ਹੂੰ
ਇਸ ਕਰਕੇ ਅੱਜ ਤਾਈਓ ਹੁਣ ਇੱਕ ਸਵਾਲ ਵੱਡਾ, ਦਸ ਤਰੀਕ ਦੇ ਧਰਨੇ ਤੋਂ ਬਾਅਦ ਬਹੁਤ ਸਾਰੇ ਲੋਕ ਨੇ ਜਿਹੜੇ ਇਹ ਕਹਿ ਰਹੇ ਆ ਵੀ ਇਹ ਕਿਸਾਨ ਇੱਥੇ ਕੀ ਕਰਨ ਆਏ ਨੇ, ਇਹ ਆਮ ਮੁਲਾਜ਼ਮ ਇੱਥੇ ਕੀ ਕਰਨ ਤੁਰੇ ਫਿਰਦੇ ਨੇ, ਮਤਲਬ ਇਹ ਤਾਂ ਵਿਦਿਆਰਥੀ ਹੈ ਨਹੀਂ।
ਰਾਈਟ, ਹੂੰ
ਇਕੱਲੇ ਵਿਦਿਆਰਥੀਆਂ ਦਾ ਮਸਲਾ ਕਿਉਂ? ਯੂਨੀਵਰਸਿਟੀ ਜਿਹੜੀ ਆ ਉਹਨਾਂ ਵਿੱਚ ਕੱਲ੍ਹ ਨੂੰ ਉਹਨਾਂ ਕਿਸਾਨਾਂ ਦੇ, ਉਹਨਾਂ ਮਜ਼ਦੂਰਾਂ ਦੇ, ਉਹਨਾਂ ਦੇ ਮੁਲਾਜ਼ਮਾਂ ਦੇ ਪੁੱਤਾਂ ਧੀਆਂ ਨੇ ਵੀ ਪੜ੍ਹਨਾ। ਉਹ ਚਾਹੁੰਦੇ ਨੇ ਵੀ ਇਹ ਯੂਨੀਵਰਸਿਟੀ ਹੈ ਹੀ ਜਦੋਂ ਇਤਿਹਾਸਕ ਤੌਰ 'ਤੇ ਜਿਹਦਾ ਕਲੇਮ ਬਣਦਾ ਉਹਨੂੰ ਮਿਲਣੀ ਚਾਹੀਦੀ ਹੈ, ਤਾਂ ਉਹ ਉਹਦੀ ਲੜਾਈ ਲਈ ਆਏ ਨੇ।
ਬਿਲਕੁਲ,
ਅੱਜ ਸਗੋਂ ਇਹਦੇ ਵਿੱਚ ਉਹਨਾਂ ਵਿਦਿਆਰਥੀਆਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਜਿਹੜੇ ਆਪ ਹੋਸਟਲਾਂ ਦੇ ਅੰਦਰ ਬੈਠੇ ਨੇ, ਜਿਹੜੇ ਆਪ ਇਹਦੇ ਲੜਾਈ ਦੇ ਵਿੱਚ ਨਹੀਂ ਆ ਰਹੇ, ਵੀ ਉਹ ਬਜ਼ੁਰਗ ਜਿਹੜੇ ਕਹਿੰਦੇ ਅਸੀਂ ਕਦੇ ਸਕੂਲ 'ਚ ਨਹੀਂ ਪੜ੍ਹੇ, ਉਹ ਅੱਜ ਯੂਨੀਵਰਸਿਟੀਆਂ ਦੇ ਵਿੱਚ ਤੁਹਾਡੀ ਲੜਾਈ ਤੁਹਾਡੇ ਨਾਲ ਲੜਨ ਆਏ ਨੇ।
ਹੂੰ ਹੂੰ
ਤਾਂ ਅੱਜ ਸਗੋਂ ਇਹ ਸਾਡੀ ਜ਼ਿੰਮੇਵਾਰੀ ਵੱਡੀ ਬਣਦੀ ਹੈ, ਜਿਹੜਾ ਵੀ ਕੋਈ ਕਿਸੇ ਵੀ ਸੈਕਸ਼ਨ 'ਚ ਹੈ, ਵੀ ਇਹਨਾਂ ਯੂਨੀਵਰਸਿਟੀਆਂ ਦੇ ਵਿੱਚੋਂ ਲੋਕ ਪੜ੍ਹ ਕੇ ਨਿਕਲੇ ਨੇ, ਉਹਨਾਂ ਨੇ ਸਮਾਜ ਦੇ ਵਿੱਚ ਬਹੁਤ ਅੱਗੇ ਤਰੱਕੀਆਂ ਵੀ ਕੀਤੀਆਂ ਨੇ, ਉਹ ਸਮਾਜ ਨੂੰ ਇੱਕ ਚੰਗੀ ਸੇਧ ਵੀ ਦਿੰਦੇ ਨੇ।
ਬਿਲਕੁਲ ਜੀ,
ਇਹ ਯੂਨੀਵਰਸਿਟੀ ਇੱਕ ਉਹ ਥਾਂ ਹੈ ਜਿਵੇਂ ਤੁਸੀਂ ਕਿਸੇ ਪ੍ਰਾਈਵੇਟ ਯੂਨੀਵਰਸਿਟੀ ਦੇ ਗੇਟ ਦੇ ਵਿੱਚ ਨਹੀਂ ਐਂਟਰੀ ਕਰ ਸਕਦੇ, ਕਿਉਂਕਿ ਉਹ ਗੇਟਡ ਹੁੰਦਾ, ਉਹਦੇ ਅੰਦਰ ਕੋਈ ਨਹੀਂ ਵੜ ਸਕਦਾ, ਨਾ ਕੋਈ ਮੀਡੀਆ ਆ ਸਕਦਾ, ਨਾ ਕੋਈ ਹੋਰ ਆ ਸਕਦਾ।
ਬਿਲਕੁਲ।
ਪਰ ਇਹ ਪਬਲਿਕ ਯੂਨੀਵਰਸਿਟੀਆਂ ਇਹੋ ਜਿਹੀਆਂ ਨੇ, ਕਿਉਂਕਿ ਇਹ ਸਰਕਾਰੀ ਪੈਸੇ ਨਾਲ ਬਣੀਆਂ ਨੇ, ਸਰਕਾਰ ਦੇ ਹੇਠਾਂ ਚੱਲਦੀਆਂ ਨੇ, ਇਸ ਕਰਕੇ ਇਹਨਾਂ ਯੂਨੀਵਰਸਿਟੀਆਂ ਦੇ ਵਿੱਚ ਵਿਦਿਆਰਥੀ ਰਾਜਨੀਤੀ ਹੁੰਦੀ ਹੈ ਤੇ ਉਹ ਵਿਦਿਆਰਥੀ ਰਾਜਨੀਤੀ ਇਹਨਾਂ 'ਚ ਫੀਸਾਂ ਨਹੀਂ ਵਧਣ ਦਿੱਤੀ, ਉਹ ਇਹਨਾਂ ਦੇ ਵਿਦਿਆਰਥੀਆਂ ਨੂੰ ਜਥੇਬੰਦ ਕਰਦੀ ਆ, ਯੂਨੀਅਨਾਂ ਬਣਾ ਕੇ ਲੜਨਾ ਸਿਖਾਉਂਦੀ ਹੈ।
ਹੂੰ
ਤੇ ਉਹ ਸਿਰਫ ਇੱਥੇ ਨਹੀਂ ਲੜਦੇ, ਫਿਰ ਉਹ ਅੱਗੇ ਜਾ ਕੇ ਸਮਾਜ ਦੇ ਵਿੱਚ ਵੀ ਆਪਣੀ ਲੜਾਈ ਉਹ ਅੱਡ ਆਪਦੇ ਆਪਦੇ ਕਿੱਤਿਆਂ ਦੇ ਵਿੱਚ ਜਾਰੀ ਰੱਖਦੇ ਨੇ।
ਬਿਲਕੁਲ। ਔਰ ਮੇਰੇ ਖਿਆਲ ਨਾਲ ਪੰਜਾਬ ਯੂਨੀਵਰਸਿਟੀ ਨੂੰ ਬਚਾਉਣਾ ਇੱਕ ਤਰੀਕੇ ਦੇ ਪੰਜਾਬ ਦੇ ਭਵਿੱਖ ਨੂੰ ਬਚਾਉਣਾ ਹੈ।
ਬਿਲਕੁਲ ਬਿਲਕੁਲ।
ਸੋ ਇਹ ਉਹ ਭਵਿੱਖ ਨੂੰ ਬਚਾਉਣ ਦੀ ਲੜਾਈ ਚੱਲ ਰਹੀ ਹੈ। ਬਹੁਤ ਬਹੁਤ ਧੰਨਵਾਦ, ਤੁਸੀਂ ਇੰਨੀ ਡਿਟੇਲ ਦੇ ਵਿੱਚ ਸਾਨੂੰ ਜਾਣਕਾਰੀ ਦਿੱਤੀ। ਔਰ ਇਹ ਸੰਘਰਸ਼ ਤੇ ਇਹ ਲੜਾਈ ਤੇ ਅੱਜ ਵੀ ਜਾਰੀ ਹੈ, ਤਾਂ ਕਿਸ ਕੀ ਕਹਿਣਾ ਚਾਹੋਗੇ ਉਹਨਾਂ ਸਟੂਡੈਂਟਸ ਦੇ ਲਈ ਜਿਹੜੇ ਅਣਥੱਕ ਤਰੀਕੇ ਦੇ ਨਾਲ ਉੱਥੇ ਲੱਗੇ ਹੋਏ ਨੇ, ਡਟੇ ਹੋਏ ਨੇ, ਸੱਚ ਹੱਕ ਦੀ ਲੜਾਈ ਲੜ ਰਹੇ ਨੇ? ਸੋ ਉਹਨਾਂ ਦਾ ਹੌਸਲਾ ਅਫਜ਼ਾਈ ਕਰਨ ਦੇ ਲਈ ਤੁਸੀਂ ਉਹਨਾਂ ਨੂੰ ਕੀ ਸ਼ਬਦ ਕਹਿਣਾ ਚਾਹੋ?
ਮੈਨੂੰ ਲੱਗਦਾ ਵੀ ਇਹ ਬਹੁਤ ਸ਼ਲਾਘਾਯੋਗ ਹੈ ਵੀ ਅੱਜ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਵਿਦਿਆਰਥੀਆਂ ਨੇ ਬਣਾਇਆ ਤੇ ਉਹ ਮਿਲ ਕੇ ਇਕੱਠੇ ਹੋ ਕੇ ਲੜ ਰਹੇ ਨੇ। ਬਸ ਮੈਂ ਇੱਕੋ ਉਹਨਾਂ ਨੂੰ ਸੁਝਾਅ ਦੇਣਾ ਚਾਹੂੰਗੀ ਵੀ ਪਿਛਲੀ ਵਾਰ ਵੀ ਤੇ ਹੁਣ ਵੀ ਜਿਵੇਂ ਆਪਣੇ ਪੂਰੇ ਪੰਜਾਬ ਦੇ ਵਿੱਚ ਅੱਡ ਅੱਡ ਥਾਵਾਂ ਤੇ ਮੋਰਚੇ ਲੱਗਦੇ ਰਹੇ ਨੇ, ਸੇਧ ਲੈਣੀ ਚਾਹੀਦੀ ਹੈ, ਜਿਵੇਂ ਦਿੱਲੀ ਵਾਲਾ ਜਿਹੜਾ ਮੋਰਚਾ ਲੱਗਿਆ ਸੀ, ਵੀ ਇਹਨਾਂ ਅੱਜ ਸਿਆਸੀ ਪਾਰਟੀਆਂ ਨੂੰ ਇਹੋ ਜਿਹੇ ਮੰਚਾਂ ਤੋਂ ਦੂਰ ਰੱਖਣਾ ਚਾਹੀਦਾ ਹੈ। ਅੱਜ ਦੇ ਸਮੇਂ ਦੇ ਵਿੱਚ ਜੇ ਅਸੀਂ ਇੱਥੇ ਪਹੁੰਚੇ ਹਾਂ ਤਾਂ ਉਹਨਾਂ ਸਿਆਸੀ ਪਾਰਟੀਆਂ ਦੀਆਂ ਕਰਤੂਤਾਂ ਕਰਕੇ ਹੀ ਪਹੁੰਚੇ ਹਾਂ। ਉਹ ਕਾਂਗਰਸੀਆਂ ਨੇ, ਉਹ ਅਕਾਲੀਆਂ ਨੇ ਤੇ ਅੱਜ ਵਾਲੀ ਉਹ aam aadmi party ਨੇ ਆਪਦੇ ਬਣਦੇ ਹੋਏ ਫਰਜ਼ ਪੂਰੇ ਨਹੀਂ ਕੀਤੇ। ਉਹ ਸਿਰਫ ਵੋਟਾਂ ਤੱਕ ਸੀਮਤ ਰਹਿ ਗਏ ਨੇ, ਉਹਨਾਂ ਨੂੰ ਸਿਰਫ ਗਿਣਤੀਆਂ ਮਿਣਤੀਆਂ ਤੱਕ ਸੀਮਤ ਹੈ ਤੇ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਯੂਨੀਵਰਸਿਟੀ ਅੱਜ ਇੱਥੋਂ ਜਾਵੇ। ਉਹ ਸਿਰਫ ਇਸ ਕਰਕੇ ਯੂਨੀਵਰਸਿਟੀ ਦੇ ਵਿੱਚ ਆ ਕੇ ਆਪਣੀ ਹਾਜ਼ਰੀ ਲਵਾ ਰਹੇ ਨੇ ਕਿਉਂਕਿ ਉਹਨਾਂ ਨੂੰ ਲੋਕਾਂ ਦਾ ਮੂੰਹ, ਲੋਕਾਂ ਨੂੰ ਮੂੰਹ ਦਿਖਾਉਣਾ ਉਹਨਾਂ ਨੇ ਜਾ ਕੇ, ਤੇ ਅੱਜ ਲੋਕ ਉਹਨਾਂ ਨੂੰ ਸਵਾਲ ਕਰ ਰਹੇ ਨੇ।
ਹੂੰ
ਇਸ ਕਰਕੇ ਇਹ ਨਾ ਹੋਵੇ ਕਿ ਮੋਰਚੇ ਨੂੰ ਉਹ ਵਰਤ ਜਾਣ, ਤੇ ਅੱਜ ਲੋੜ ਆ ਵੀ ਉਹਨਾਂ ਤੋਂ ਸੁਚੇਤ ਰਹੀਏ, ਸਿਆਸੀ ਪਾਰਟੀਆਂ ਤੋਂ ਇੱਕ ਦੂਰੀ ਬਣਾ ਕੇ ਰੱਖੀਏ, ਪਰ ਆਪਦੀ ਏਕਤਾ ਦੇ ਨਾਲ, ਆਪਣੀ ਜਥੇਬੰਦਕ ਤਾਕਤ ਦੇ ਨਾਲ ਆਪਾਂ ਵਿਦਿਆਰਥੀਆਂ ਦੇ ਵਿੱਚ ਵੀ ਇਹ ਮੁਹਿੰਮ ਲੈ ਕੇ ਜਾਈਏ, ਉਹਨਾਂ ਨੂੰ ਜੋੜੀਏ ਇਕੱਠੇ ਹੋ ਕੇ, ਇਹ ਲੜਾਈ ਹੈ ਜਿਹੜੀ ਇਹ ਅੰਤ ਤੱਕ ਲੈ ਕੇ ਜਾਈਏ। ਇਹ ਮੰਗ ਜਿਹੜੀ ਹੈ ਸੈਨੇਟ ਦੀਆਂ ਸਿਰਫ ਚੋਣਾਂ ਬਹਾਲ ਕਰਾਉਣ ਤੱਕ ਨਹੀਂ, ਉਹਦੇ ਸ਼ਡਿਊਲ ਅਨਾਉਂਸ ਕਰਨ ਤੱਕ ਨਹੀਂ, ਇਹ ਵੀ ਮੰਗ ਉੱਠਣੀ ਚਾਹੀਦੀ ਹੈ ਵੀ ਯੂਨੀਵਰਸਿਟੀ ਦੇ ਵਿੱਚ ਇਤਿਹਾਸਕ ਕਲੇਮ ਕਿਹਦਾ ਬਣਦਾ ਤੇ ਉਹ ਕਿੱਧਰ ਨੂੰ ਜਾਣੀ ਚਾਹੀਦੀ ਹੈ।
ਜੀ ਜੀ, ਬਹੁਤ ਬਹੁਤ ਧੰਨਵਾਦ ਜੀ। ਔਰ ਜਿਵੇਂ ਕਿ ਅਸੀਂ ਪਹਿਲਾਂ ਵੀ ਕਿਹਾ ਕਿ ਇਹ ਪੰਜਾਬ ਯੂਨੀਵਰਸਿਟੀ ਨਹੀਂ, ਪੰਜਾਬ ਦੇ ਬੱਚਿਆਂ ਦੇ ਭਵਿੱਖ ਨੂੰ ਬਚਾਉਣ ਵਾਲੀ ਲੜਾਈ ਹੈ ਔਰ ਇਸ ਦੇ ਵਿੱਚ ਹਰ ਇੱਕ ਨੂੰ ਯੋਗਦਾਨ ਪਾਉਣ ਦੀ ਲੋੜ ਹੈ। ਤੁਹਾਡਾ ਇਸ ਬਾਰੇ ਕੀ ਕਹਿਣਾ ਹੈ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਤੇ ਅਸੀਂ ਹੋਰ ਅਪਡੇਟ ਤੁਹਾਡੇ ਤੱਕ ਪਹੁੰਚਾਉਂਦੇ ਰਹਾਂਗੇ। ਕੈਮਰਾਮੈਨ ਮੋਹਨ ਦੇ ਨਾਲ ਮੈਂ ਸ਼ੇਖਰ ਰਾਏ, ਹਮਦਰਦ ਟੀਵੀ, ਚੰਡੀਗੜ੍ਹ।